ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮੈਂ ਡੀਪੂ ਹੋਲਡਰ ਦਾ ਪ੍ਰਧਾਨ ਹਾਂ ਜੀ ਧਨੌਲੇ ਸਰਕਲ ਦਾ। ਮੇਰੇ ਪਿੰਡ ਕੁੱਬਿਆ ਡੀਪੂ ਮੇਰੇ ਕੋਲ ਹੈਗਾ ਗਾ। ਸਰਕਾਰਾਂ ਪੈਸੇ ਬਹੁਤ ਲਾ ਰਹੀਆਂ ਨੇ ਜੀ, ਸਹੂਲਤਾਂ ਲੋਕਾਂ ਨੂੰ ਦੇ ਰਹੀਆਂ ਨੇ, ਹਰੇਕ ਸਰਕਾਰਾਂ ਪੈਸੇ ਲਾਉਂਦੀਆਂ ਨੇ, ਪਰ ਉਹਨਾਂ ਦੇ ਵਿੱਚ ਜਿਹੜੇ ਕਰਪਟ ਅਫਸਰ ਹੁੰਦੇ ਨੇ ਜੀ, ਚਾਹੇ ਉਹ ਮਿਨਿਸਟਰ ਹੋਣ ਚਾਹੇ ਅਫਸਰ ਹੋਣ, ਜਾਣੀ ਕਿ ਪੈਸੇ ਲਾਉਣ ਦੇ ਬਾਵਜੂਦ ਉਹ ਪੈਸੇ ਜ਼ੀਰੋ ਨੇ। ਆਪਾਂ ਕੰਡੇ ਦੀ ਗੱਲ ਕਰਦੇ ਹਾਂ, ਸਾਨੂੰ ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ ਮਸ਼ੀਨਾਂ ਦਿੱਤੀਆਂ ਨੇਗੀਆਂ। ਮਸ਼ੀਨਾਂ ਦੀ ਵੀ ਕੋਈ ਜ਼ਿਆਦਾ ਵਧੀਆ ਕੁਆਲਿਟੀ ਨਹੀਂ ਹੈਗੀ, ਬੈਟਰੀ ਪੱਖੋਂ ਇਹਨਾਂ ਦਾ ਵੀ ਬੁਰਾ ਹਾਲ ਹੀ ਹੈ। ਜੇ ਆਪਾਂ ਗੱਲ ਕਰੀਏ ਕੰਡੇ ਦੀ ਗੱਲ ਕਰੀਏ, ਇਹ ਗੋਲਡ ਟੈਕ ਕੰਪਨੀ ਹੈ ਕੋਈ, ਜਿਹਦੇ ਕੰਡੇ ਸਾਨੂੰ ਪੰਜਾਬ ਸਰਕਾਰ ਨੇ ਉਪਲਬਧ ਕਰਾਏ ਨੇ। ਅਸੀਂ ਇੱਕ ਵਾਰੀ ਕਣਕ ਵੰਡੀ 3 ਮਹੀਨਿਆਂ ਦੀ, ਦੂਜੀ ਵਾਰ ਕਣਕ ਵੰਡਣ ਜਾ ਰਹੇ ਹਾਂ। 6 ਮਹੀਨੇ ਸਾਨੂੰ ਕਣਕ ਨੂੰ ਹੋ ਗਏ ਕੰਡੇ ਲਿਆਂਦੇ। ਇੰਨੀ ਘਟੀਆ ਕੁਆਲਿਟੀ ਆ, ਜਿਹਦਾ ਸਿਰ ਜਾ, ਇੰਨੀ ਘਟੀਆ ਕੁਆਲਿਟੀ ਆ ਜੀ, ਊਈਂ ਗਲਾ ਮਾੜੇ ਨਾਲ ਹਿੱਲ ਜਾਂਦਾ। ਦੇਖੋ ਜੀ, ਊਈਂ ਵਿੱਚ ਪੈਂਦਾ ਪਿਆ ਵਾ ਕੱਚਾ ਜੁਗਾੜ ਜਿਹਾ। ਆਹ ਪੈਪ ਦੇ ਵੀ ਕੱਸਿਆ ਪਿਆ ਸਿਸਟਮ ਜਿਹਾ। ਹੁਣ ਉਹ ਜਿਹੜਾ ਕੰਡਾ ਤੁਹਾਨੂੰ ਦਿਖਾਉਣਾ ਮੈਂ, ਆਹ ਕੰਡੇ ਨੂੰ ਸਾਨੂੰ ਘੱਟੋ ਘੱਟ 15 ਸਾਲ ਹੋ ਗਏ ਜੀ, 2009 ਦਾ ਜੀ, 7 ਦਾ। ਥੱਲੇ ਨਟ ਲੱਗੇ ਹੋਏ ਨੇ, ਦੇਖੋ ਜੀ। ਇਹਨੇ ਤਾਂ ਮੈਨੂੰ ਲੱਗਦਾ 2 ਸਾਲ ਨਹੀਂ ਕੱਟਣੇ ਹੈਗੇ। ਆਹ ਊਈਂ ਟੀਨ ਜਿਹਾ, ਊਈਂ ਗੱਤਾ ਲੱਗਿਆ ਹੋਇਆ, ਆਹ ਲੋਹਾ ਲੱਗਿਆ ਹੋਇਆ, ਪਲਾਸਟਿਕ ਲੱਗੀ ਹੋਈ। ਉਸ ਤੋਂ ਬਾਅਦ ਜਿਹੜੀ ਕੰਪਨੀ ਕੋਲ ਠੇਕਾ ਹੈ, ਜਿਹਦੀ ਕੰਪਨੀ ਕੰਡੇ ਨੇ, ਉਹ ਕੰਪਨੀ ਫੋਨ ਨਹੀਂ ਚੱਕਦੀ। 1816 ਟੋਲ ਫ੍ਰੀ ਨੰਬਰ ਆ। ਸਾਡੇ ਧਨੌਲੇ ਦਫ਼ਤਰ ਦੇ ਵਿੱਚ ਬਰਨ ਇੰਸਪੈਕਟਰ ਨੂੰ ਦੀ ਕੰਪਲੇਂਟਾਂ ਕਰ ਚੁੱਕੇ, ਸਰ ਜੀ ਮੰਗਾ ਲਓ ਜੀ, ਉਦੋਂ ਵੀ ਕੰਪਲੇਂਟਾਂ ਕਰ ਰਹੇ ਆ। ਪਤਾ ਨਹੀਂ ਪਿਛਲੇ ਵਾਰ ਲਿਆ ਲੂ ਕੇ ਚਲਾ ਲਿਆ, ਹੁਣ ਤਾਂ ਚੱਲ ਵੀ ਨਹੀਂ ਰਿਹਾ, ਨਾ ਚਾਰਜ ਹੋ ਰਿਹਾ। ਜੇ ਉਹਨੂੰ ਗੱਲ ਕਰਦੇ ਆ ਤਾਂ ਫੋਨ ਕਰਦਾ, ਉੱਪਰੋਂ ਬਾਹਰ ਦਾ ਨੰਬਰ ਦੇ ਦਿੰਦੇ ਨੇ। ਉਹ ਕਹਿੰਦਾ ਜੀ ਮੈਨੂੰ ਇਹ ਪੈਸੇ ਨਹੀਂ ਦਿੱਤੇ ਜੀ, ਖਰਚਾ ਦੇਣਗੇ ਫਿਰ ਅਸੀਂ ਆਵਾਂਗੇ, ਸਾਡੀ ਕੰਪਨੀ ਨੂੰ ਪੈਸੇ ਦਿਓ ਫਿਰ ਅਸੀਂ ਆਵਾਂਗੇ। ਤਾਂ ਜਿਹੜਾ ਆਹ ਕੰਡਾ, ਇਹਦੇ ਵਿੱਚ ਇੰਨਾ ਕੁ ਵੱਡਾ ਘਪਲਾ ਜੀ ਬਾਈ ਜੀ। ਕੰਡਾ ਇਹ ਘੱਟੋ ਘੱਟ ਨਹੀਂ ਪਤਾ ਇਹ 20,000 ਦਾ ਪਾਇਆ ਪਿਆ ਬਿੱਲਾਂ ਦੇ ਵਿੱਚ। ਕੰਡਾ ਮੇਰੇ ਹਿਸਾਬ ਨਾਲ 5000 ਦਾ ਵੀ ਨਹੀਂ ਹੈਗਾ ਕੁਆਲਿਟੀ ਪੱਖੋਂ। ਸਾਡੇ ਮੁੱਖ ਮੰਤਰੀ ਨੂੰ ਬੇਨਤੀ ਆ ਵੀ ਜਾਂ ਤਾਂ ਘੱਟੋ ਘੱਟ ਇਹ ਸਾਨੂੰ ਠੀਕ ਕਰਨ ਵਾਲੇ ਮਿਸਤਰੀ ਮੁਸਤਰੀ ਦਵਾ ਦਿਓ, ਜਾਂ ਇਹਨਾਂ ਪਰ ਬਣਦੀ ਕਾਰਵਾਈ ਕਰੋ ਜੀ। ਤਾਂ ਮੇਰੀ ਸਾਰੇ ਡਿਪੂ ਹੋਲਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਨ੍ਹਾਂ ਦੇ ਕੰਡੇ ਖਰਾਬ ਨੇ, ਕੋਈ ਵੀਡੀਓ ਤੁਸੀਂ ਬਣਾ ਕੇ ਬਾਈ ਜੀ ਤੁਸੀਂ ਵੀ ਪਾਓ, ਤੁਹਾਡਾ ਹੱਕ ਬਣਦਾ। ਤੁਸੀਂ ਵੀ ਪੂਰੇ ਚਾਅ ਨਾਲ ਬਦਲਾਅ ਨੂੰ ਵੋਟਾਂ ਪਾਏ ਨੇ ਵੀ ਸਾਡੇ ਦਿੱਲੀ 'ਚ 200 250 ਰੁਪਏ ਕਾਊਂਟਰ ਕਮਿਸ਼ਨ ਆ, ਪੰਜਾਬ 'ਚ ਵੀ ਹੋ ਜਾਊਗਾ। ਤਾਂ ਆਪਾਂ ਵੀ ਫਰਜ਼ ਬਣਦਾ ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।